ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਮੱਕੀ ਖੇਤਾਂ ਕਿ ਨੂੰ ਆਏ ਵੀ ਜੀ, ਮੋਟਰ 'ਤੇ ਬੈਠੇ ਆ। ਵੀ ਅੱਜ ਇੱਕ ਤਾਂ ਆਪਾਂ ਨੇ ਬਾਈ ਦਾ ਫੋਨ ਆਇਆ ਵਾ ਬਾਹਰ ਤੇ, ਵੀ ਹੈ ਹੁਸ਼ਿਆਰਪੁਰ ਇਲਾਕੇ ਦਾ ਬਾਈ, ਕਹਿੰਦਾ ਵੀ ਸਕੰਜਾ ਮਾਸੜ ਜੀ ਬਣਾਉਣਾ। ਚਲੋ ਘੱਟੋ ਘੱਟ ਦਸ ਦਿਨ ਹੋ ਗਏ ਫੋਨ ਆਏ ਨੂੰ, ਤਾਂ ਦੁੱਲੇ ਨੂੰ ਮੈਂ ਕਿਹਾ ਵਾ ਵੀ ਚਾਹੀਦਾ ਉਹਨਾਂ ਨੂੰ ਛੇ ਤਰੀਕ ਨੂੰ ਹੈ। ਚਲੋ ਇਹ ਕਹਿੰਦੇ ਤਾਂ ਹੈਗੇ ਵੀ ਦੋ ਦਿਨ 'ਚ ਤਿੰਨ ਦਿਨ 'ਚ ਬਣ ਜਾਣਾ, ਵੀ ਹਲੇ ਸ਼ੁਰੂ ਨਹੀਂ ਕਰਿਆ, ਅੱਜ ਸ਼ੁਰੂ ਵੀ ਕਰਾ ਕੇ ਆਉਂਦੇ ਆ। ਦੁੱਲੇ ਪਾ ਵੀ ਪਹੁੰਚਣਾ ਇੱਕ ਵਾਰ, ਸਕੰਜਾ ਕਰਾਈਏ ਸ਼ੁਰੂ ਦਾ ਬਾਈ ਦਾ। ਦੋ ਤਿੰਨ ਦਿਨ ਬਾਅਦ ਕਹਿ ਤਾਂ ਆਇਆ ਮੈਂ। ਚਲੋ ਉਹਨਾਂ ਨੂੰ ਕੰਮ ਹੁਣ ਸੀਜ਼ਨ ਜੇ ਕਰਕੇ ਜਿਹੜਾ ਰੂਟਾਵੀਟਰ ਦਾ, ਸੁਪਰ ਸੀਡਰਾਂ ਦਾ, ਇਹਨਾਂ ਦਾ ਕੰਮ ਥੋੜ੍ਹਾ ਜ਼ਿਆਦਾ ਮਸ਼ੀਨਾਂ ਦਾ। ਉਹ ਕਹਿੰਦਾ ਮਾਸੜ ਇੱਕ ਦੋ ਦਿਨ ਨਿਕਲ ਜਾਣ ਦੇ, ਕਹਿੰਦਾ ਫਿਰ ਧਰਦੇ ਆ। ਇੱਕ ਉਹਨਾਂ ਦਾ ਮਿਸਤਰੀ ਦਾ ਆਪਣਾ ਮਕਾਨ ਦਾ ਕੰਮ ਚੱਲਦਾ, ਲਪਾਈ ਲਪੂਈ ਦਾ, ਉਹਦੇ ਕਰਕੇ ਛੁੱਟੀ ਕਰੀ ਵੀ ਉਹਨੇ, ਵੀ ਕਹਿੰਦਾ ਕੰਮ ਥੋੜ੍ਹਾ ਟਾਈਟ ਹੈ। ਚਲੋ ਦੇਖਦੇ ਆ, ਮੈਂ ਤਾਂ ਕਿਹਾ ਵੀ ਕੋਈ ਨਹੀਂ ਪਹਿਲੀ ਤੱਕ ਤਿਆਰ ਕਰ ਦਿਓ। ਉਹ ਕਹਿੰਦਾ ਵੀ ਹੋ ਜਾਊਗਾ ਪਹਿਲੀ ਤੱਕ ਤਿਆਰ। ਬਾਕੀ ਦੇਖਦੇ ਅੱਜ ਫੇਰ ਗੇੜਾ ਮਾਰ ਕੇ ਆਉਂਦੇ। ਵੈਸੇ ਕਹਿੰਦੇ ਤਾਂ ਹੈਗੇ ਤੇ ਵੀ ਧਰ ਦੇਣਾ ਸੀ, ਸ਼ੁਰੂ ਕਰ ਦੇਣਾ, ਵੀ ਇੱਕ ਬੰਦਾ ਛੱਡ ਦੇਣਾ ਇੱਧਰਲੇ ਪਾਸੇ। ਵੀ ਇੱਕ ਤਾਂ ਆਪਾਂ ਸਕੰਜੇ ਦਾ ਕੰਮ ਕਰੀਏ ਜੀ ਅੱਜ, ਇੱਕ ਹੁਣ ਜਿਹੜੇ ਧਾਨਾਂ ਦਾ ਕੰਮ ਤਕਰੀਬਨ ਨਿਬੜਿਆ ਪਈ ਆ, ਹੁਣ ਤਾਂ ਜੀਰੀ ਕਿਤੇ ਦਿਖਦੀ ਨਹੀਂ ਹੈ ਖੜੀ। ਇੱਕ ਆਪਣੇ ਖੇਤਾਂ ਦੇ ਨਾਲ ਖੜੀ ਆ, ਅੱਜ ਵੱਢਣੀ ਮਸ਼ੀਨ ਆ, ਉਹ ਵੀ ਲਾਸਟ ਕੰਮ ਹੈ। ਵੀ ਦੇਖਣ ਨੂੰ ਜੀਰੀ ਵਧੀਆ ਲੱਗਦੀ ਆ, ਪਰ ਝਾੜ ਘੱਟੇ ਆਉਂਦਾ ਜੀਰੀਆਂ ਦਾ। ਕਿਉਂ ਦੇ ਹਰੇਕ। ਅੱਜ ਮੈਂ ਗਿਆ ਤਾਂ ਆਪਣਾ ਚਮਕੌਰ ਸਾਹਿਬ ਵੀ, ਉੱਥੇ ਵੀ ਬਾਈ ਇੱਕ ਨੇ ਗੱਲਾਂ ਕਰਦਾ ਇੱਕ, ਕਹਿੰਦਾ ਵੀ ਸਾਡੇ ਲਾਗ ਗੁਆਂਢੀਆਂ ਨੇ ਵੱਢੀ, ਕਹਿੰਦਾ ਬਹੁਤ ਕੰਮ ਦੀ ਜੀਰੀ ਦੀ ਦੇਖਣ ਨੂੰ, ਪਰ ਕਹਿੰਦਾ ਵਜਨ ਨਹੀਂ ਦਿੱਤਾ ਹੈਗਾ, ਵਜਨ 'ਚ ਹਲਕੀ ਪਈ ਵੀ ਜੀਰੀ, ਵੀ ਪਤਾ ਨਹੀਂ ਕਿਆ ਗੱਲ ਹੈ। ਮੀਂਹਾਂ ਦੇ ਵਿੱਚ ਜਿਹੜਾ ਨਿਸਰਿਆ ਨਾ, ਜਿੰਨਾ ਵੀ ਬੂਰ ਜਾਂ ਨਿਕਲਦਾ ਤਾ, ਬੂਰ ਦਾ ਫਰਕ ਹੈਗਾ। ਆਪਾਂ ਨੇ ਜਦ ਵੀ ਵੀਡੀਓ ਪਾਈ ਤੀ ਜਦ ਬੂਰ ਨਿਸਰਦਾ ਤਾ, ਉਹੀ ਆਪਾਂ ਨੇ ਕਹਿੰਦੇ ਵੀ ਦੇਖਾਂਗੇ ਐਤਕੀ ਵੀ ਫਰਕ ਪੈਂਦਾ ਇਹਦਾ, ਵੀ ਜਿਹੜਾ ਆਪਾਂ ਕਹਿੰਦੇ ਬੂਰ ਝੜ ਜਾਂਦਾ ਵੀ ਇਹਦਾ ਉਹ ਫਰਕ ਹੈ, ਬਾਕੀ ਫਰਕ ਹੈ ਬੂਰ ਦਾ। ਬੂਰ ਝੜਨਾ ਨਹੀਂ ਚਾਹੀਦਾ ਹੈਗਾ। ਬੂਰ ਦੇ ਹਿਸਾਬ ਜਿਹੜੇ ਹਿਸਾਬ ਨਾਲ ਬੂਰ ਰਹਿੰਦਾ, ਬੱਲ ਦਾ ਆਇਆ ਵਜਨ ਨਿਸਰਦੀ ਹੈ, ਤਾਂ ਹੀ ਬੱਲ ਆਪਣੀ ਝਾੜ ਦਿੰਦੀ ਹੈ ਫਸਲ ਕੋਈ ਵੀ ਹੈ। ਵੀ ਐਤਕੀ ਦੇਖਿਆ ਹਰ ਰੋਜ਼ ਮੀਂਹ ਪਈ ਜਾਂਦਾ ਤਾ, ਆਪਾਂ ਤੁਹਾਨੂੰ ਵੀਡੀਓ 'ਚ ਵੀ ਦਿਖਾਇਆ ਤਾ ਵੀ ਅੱਜ ਦੇਖੋ ਆਹ ਬੂਰਾ ਇੰਨਾ ਆਇਆ ਵਾ, ਉਹੀ ਮੀਂਹ ਝਾੜ ਦਿੰਦਾ ਤਾ, ਉਹਦਾ ਅਸਰ ਬਹੁਤ ਪਿਆ, ਤਕਰੀਬਨ ਅੱਧੋ ਅੱਧ ਨਿਕਲਿਆ। ਵੀ ਕਈਆਂ ਦੇ ਤਾਂ ਅੱਧ ਵੀ ਨਿਕਲਿਆ। ਇੱਕ ਵੀਰ ਨੇ ਮੈਨੂੰ ਮੈਸੇਜ ਕਰਿਆ ਵਾ ਤਾ WhatsApp ਪਰ, ਕਹਿੰਦਾ ਮਾਸੜ ਤਿੰਨ ਕਿੱਲੇ ਵਢਾਇਆ, ਦਸ ਕੁਆਂਟਲ ਹੋਈ ਆ ਤਿੰਨ ਕਿੱਲਿਆਂ ਵਿੱਚ, ਤੇ ਉਹ ਤਾਂ ਫਿਰ ਅੱਧ ਵਾਲਾ ਕੰਮ ਵੀ ਨਹੀਂ ਰਿਹਾ ਜੇ ਇੱਕਣਾ। ਵੀ ਚਲੋ ਅੱਜ ਦਿਖਾਵਾਂਗੇ ਆਪਾਂ, ਮਸ਼ੀਨ ਹੈ ਵੱਢਣੀ ਹੈ, ਲਾਸਟ ਦਿਨ ਅੱਜ ਉਹਦਾ ਵੀ। ਉਹ ਵੀ ਮਸ਼ੀਨ ਵਾਲਾ ਵੀ ਕਹਿੰਦਾ ਵੀ ਅੱਜ ਵਾਹੀ ਆ, ਹੋਰ ਹੈ ਨਹੀਂ, ਵੀ ਇਹਦੇ ਬਾਅਦ ਕਰ ਦੇਣੀ ਆ ਸਾਫ ਸਫਾਈ ਮਸ਼ੀਨ ਵਾਲਾ ਕੰਮ। ਵੀ ਨਾਲੇ ਆਪਾਂ ਨੂੰ ਉਹਦੇ ਬਾਈ ਦੇ ਇੱਥੇ ਆਪਣੇ ਵੱਢ ਕੇ ਗਏ ਤਾਂ ਉਹਨੇ ਵੱਢਣੀ ਹੈ, ਉਹਦੇ ਨਾਲੇ ਪੈਸੇ ਦੇ ਕੇ ਆਉਣੇ ਆ। ਵੀ ਦੋ ਹਜ਼ਾਰ ਰੁਪਈਆ ਵਢਾਈ ਆ ਜੀ ਮਸ਼ੀਨ ਦੀ, ਜਿਹੜੇ ਆਪਣੇ ਐਤਕੀ ਤਾਂ ਖੜੀ ਤੇ ਸਾਰੇ ਹੀ ਤਕਰੀਬਨ, ਵੀ ਗਿਰੇ ਵੇ ਕਿਸੇ ਦੇ ਹੈ ਹੀ ਨਹੀਂ ਤੇ ਵੀ ਦੋ ਹਜ਼ਾਰ ਰੁਪਈਆ ਵਢਾਈ ਮਸ਼ੀਨ ਦੀ ਹੈ। ਉਹਨਾਂ ਬਾਈ ਨੂੰ ਪੁੱਛਿਆ ਤਾਂ ਮੈਂ ਫੋਨ ਕਰਕੇ, ਉਹਦੇ ਪੈਸੇ ਆਪਾਂ ਨੇ ਉੱਥੇ ਫੜਾਏ ਉਹਨਾਂ ਨਾਲੇ। ਵੀ ਚਲੋ ਪਾ ਕੇ ਆਪਾਂ ਦੁੱਲੇ ਪਾ ਜਾਂਦੇ ਆ। ਬਾਕੀ ਇੱਕ ਇੱਥੇ ਕਰੀਆਂ ਸਰੋਂ ਵਾਲਾ ਖੇਤ ਤਿਆਰ ਹੈ, ਸਲਾਹ ਇਹਦੇ ਸਰੋਂ ਬੀਜਣ ਦੀ ਹੈ ਖੇਤ 'ਚ। ਵੀ ਅੱਜ ਬਾਈ ਨੂੰ ਕਿਹਾ ਮੈਂ ਚਰੀ ਚੁਰੀ ਜਿਹੜੀ ਹੈਗੀ ਵੱਢ ਲਾ ਬਾਈ ਸਾਰੀ ਆਪਣੀ।
ਵੀ ਥੋੜ੍ਹੇ ਜਿਹੇ ਬੂਟੇ ਲਾਗ ਸੁੱਕ ਆ ਜੀ, ਉਹ ਸੁੱਕ ਦੇ ਲਾਗ ਆਪਾਂ ਨੇ ਪਾਣੀ ਪੂਣੀ ਜਿਹਾ ਛਿੜਕ ਕੇ ਬੀਜ ਦੇਣਾ। ਗੱਭੇ ਖੇਤ ਗਿੱਲਾ ਬਥੇਰਾ, ਜੇ ਆਪਾਂ ਸਾਰਿਆਂ ਨੂੰ ਪਾਣੀ ਲਾਉਂਦੇ ਗੱਭੇ ਫੇਰ ਨਹੀਂ ਵੱਤ ਆਉਣਾ ਹੈਗਾ, ਜਿੰਨੇ ਨੂੰ ਗੱਭੇ ਵੱਤ ਆਉਣਾ ਇਹਨਾਂ ਨੂੰ ਫੇਰ ਬੂਟਾ ਲਾਗ ਸੁੱਕ ਜਾਣਾ। ਚਲੋ ਦੇਖਦੇ ਆ, ਟਰੈਕਟਰ ਮਗਰਾ ਢੋਲ ਜਿਹਾ ਰੱਖ ਲੂੰਗਾ, ਨਹੀਂ ਟੈਂਕੀ ਟੱਕਰ ਗਈ ਤਾਂ ਟੈਂਕੀ ਗੱਲ ਪਾਣੀ ਲਾਵਾਂਗੇ। ਵੀ ਇੱਕ ਵਾਰ ਗਿੱਲਾ ਸਿੱਲਾ ਜਿਹਾ ਕਰਕੇ ਅੱਜ ਵਾਹ ਕੇ ਦੇਖਦੇ ਆ ਸ਼ਾਮ ਤੱਕ ਜੇ ਆ ਗਿਆ ਲੋਟ ਤਾਂ ਆਪਾਂ ਨੇ ਲਾਈਨਾਂ ਲੂਨਾਂ ਜਿਹਾ ਕੱਢ ਦੇਣੀ ਆ, ਫਿਰ ਉਹਤੇ ਬਾਅਦ ਦੇਖਦੇ ਆ ਸਵੇਰੇ ਕੇਰ ਦਾਂਗੇ। ਵੀ ਚਲੋ ਠੀਕ ਆ ਜੀ, ਪਹਿਲਾਂ ਦਿਖਾਈਏ ਇੱਕ ਵਾਰ ਦੁੱਲੇ ਪਾ ਜਾ ਕੇ ਆਈਏ, ਉਹਦੇ ਧਰਾਈਆਂ ਸਕੰਜਾ, ਬਾਕੀ ਫਿਰ ਦਿਖਾਉਂਦੇ ਆ ਤੁਹਾਨੂੰ ਅੱਜ ਮਸ਼ੀਨ ਦੀ ਲਾਸਟ ਦਿਨ ਦੀ ਵਢਾਈ ਆ, ਸਮਾਪਤ ਆ ਧਾਨਾਂ ਦਾ ਕੰਮ ਸੀਜ਼ਨ ਜਿਹੜਾ ਹੈਗਾ ਤਾਂ ਵੀ ਹੁਣ ਕਣਕ ਦੀ ਸਮਝ ਸਮਝ ਲਓ ਤਿਆਰੀ ਆ ਬੀਜਣ ਦੀ। ਅੱਜ ਚਮਕੌਰ ਸਾਹਿਬ ਆਪਾਂ ਪਤਾ ਕਰਕੇ ਤੇ ਅੱਠ ਸੌ ਉਣਹੱਤਰ ਵੀ ਥੋੜ੍ਹਾ ਜਿਹਾ ਘੱਟ ਮਿਲਦਾ ਜੀ। ਉਹ ਬਾਈ ਕਹਿੰਦਾ ਵੀ ਤਾਂ ਉਹਨਾਂ ਦਾ ਅੱਜ ਵੀ ਨਹੀਂ ਕਹਿੰਦਾ ਹੈਗਾ, ਹੁਣ ਆਪਾਂ ਉਹਦੇ ਕੋਲ ਤੇ ਅੱਠ ਸੌ ਛੱਬੀ ਚੱਕ ਕੇ ਲਿਆਉਣਾ। ਅੱਠ ਸੌ ਉਣਹੱਤਰ ਦੇਖਦੇ ਆ ਉਹਨੇ ਲਾ ਕੇ ਇੱਥੇ ਪਿੰਡ ਜਿਹੜੀ ਮਨਸੂਹੇ ਦੁਕਾਨ ਹੈ ਉੱਥੇ ਆਇਆ ਵਾ, ਉਹਨਾਂ ਕੋਲੋਂ ਚੱਕ ਲਾਂਗੇ। ਬਾਕੀ ਜਿਹੜੀ ਸਪਰੇਅ ਵਾਲੀ ਦਵਾਈ ਆ ਉਹ ਵੀ ਹੁਣ ਚੱਕ ਲਿਆਉਣੀ, ਫਿਰ ਬਾਅਦ ਚ ਮਿਲਦੀ ਨਹੀਂ ਹੈਗੀ। ਅਵਕੀਰਾ ਦਵਾਈ ਲਿਆਉਣੀ ਹੈ। ਵੀ ਰੇਟ 'ਚ ਕਈ ਜਗ੍ਹਾ ਫਰਕ ਹੈ। ਹੁਣ ਰਾਤ ਬਾਈ ਦਾ ਬਸੀ ਤੇ ਫੋਨ ਆਇਆ ਤਾਂ ਕਹਿੰਦਾ ਵੀ ਸਾਡੇ ਬਸੀ ਸੱਤ ਸੌ ਨੂੰ ਮਿਲੀ ਆ ਅਵਕੀਰਾ ਕੱਲੀ ਸਟੰਪ ਦੇ ਬਗੈਰ, ਉਰੇ ਅੱਠ ਸੌ ਨੂੰ ਮਿਲਦਾ ਸੀ, ਸੌ ਕੁ ਰੁਪਏ ਦਾ ਫਰਕ ਹੈ। ਇੱਕ ਨੇ ਉਹਦੇ ਕੋਲ ਅੱਠ ਸੌ ਛੱਬੀ ਆ ਜਿਹੜਾ ਉਹ ਪੰਦਰਾਂ ਸੌ ਨੂੰ ਹੈ, ਲਾ ਕੇ ਇੱਕ ਦੁਕਾਨ ਉਹ ਚੌਦਾਂ ਸੌ ਨੂੰ ਦਿੰਦਾ, ਜਿਹੜੀ ਸਾਡੇ ਪਿੰਡ ਦੁਕਾਨ ਹੈ ਸੋਲਾਂ ਸੌ ਨੂੰ ਦਿੰਦਾ, ਇੱਕ ਨਾਲ ਸੌ ਸੌ ਰੁਪਏ ਦਾ ਇੱਧਰ ਉੱਧਰ ਫਰਕ ਜਿਹਾ ਪਿਆ ਵਾ। ਵੀ ਚਲੋ ਜਿੱਥੇ ਆਪਾਂ ਦਾ ਮਨ ਜਿਹਾ ਮੰਨਦਾ ਥੋੜ੍ਹਾ ਜਿਹਾ ਦਿਖਦਾ ਵੀ ਇੱਥੇ ਸਹੀ ਬੀਜ ਹੁੰਦਾ ਉੱਥੇ ਲਿਆਵਾਂਗੇ। ਵੀ ਚਲੋ ਦਿਖਾਉਂਦਾ ਜੀ, ਬਾਕੀ ਹੋਰ ਕਾਰੋਬਾਰ ਜਿਹੜੇ ਚੱਲਦੇ ਵੀਡੀਓ ਦੇ ਵਿੱਚ। ਲੋ ਬਾਈ ਦੁੱਲੇ ਰਾਂ ਕੋਲ ਪਹੁੰਚੇ ਆ, ਇੱਕ ਆਪਾਂ ਨੇ ਸਕੰਜਾ ਦਿੱਤਾ ਵਾ ਇਹਨਾਂ ਨੂੰ ਬਣਾਉਣ ਵਾਸਤੇ ਵੀ ਬਾਈ ਦਾ ਬਾਹਰ ਤੇ ਬਾਈ ਨਾ ਆਉਣਾ, ਕਹਿੰਦਾ ਵੀ ਸਕੰਜਾ ਬਣਾ ਕੇ ਰੱਖਣਾ, ਕਰਤਾ ਬਾਈ ਸ਼ੁਰੂ ਅੱਜ ਇਹਨਾਂ ਨੇ। ਵੀ ਦੋ ਤਿੰਨ ਦਿਨ ਹੋ ਗਏ ਇਹਨਾਂ ਦੇ ਮਗਰ ਪਿਆ ਵਾ। ਚਲੋ ਇਹਨਾਂ ਦਾ ਵੀ ਇੱਕ ਬੰਦਾ ਅੱਜ ਥੋੜ੍ਹਾ ਜਿਹਾ ਗੈਰ ਹਾਜ਼ਰ ਉਹਦੇ ਕਰਕੇ ਜਿਹੜਾ ਸਕੰਜਿਆਂ ਵਾਲਾ ਬੰਦਾ ਬਈ ਹੁਣ ਇਹਨਾਂ ਨੇ ਕਰਤਾ ਸਮਾਨ, ਕੰਮ ਸਟਾਰਟ ਆ, ਤੇ ਕੱਟ ਕਟਾਈ ਚੱਲਦੀ ਆ, ਲਾਤਾ ਬੰਦਾ ਸਪੈਸ਼ਲ। ਇਹਨਾਂ ਬਾ ਹੁਣ ਇਹ ਚੀਜ਼ਾਂ ਦਾ ਕੰਮ ਜ਼ਿਆਦਾ ਜ਼ੋਰ ਆ, ਸੁਪਰ ਸੀਡਾਂ, ਕਿਉਂ ਇਹਨਾਂ ਦਾ ਹੁਣ ਲੋੜ ਆ ਸਾਰਿਆਂ ਨੂੰ, ਉਹਦੇ ਕਰਕੇ ਚੱਲਦਾ ਕੰਮ। ਇਹ ਕਾਹਦੀ ਆ ਸਕੂਟਰ ਨਹੀਂ
ਨਹੀਂ ਨਹੀਂ, ਇਹ ਕੱਟ ਦਾ ਹੈਗਾ।
ਕਾਹਦਾ?
ਹੈ ਹੈਵਾ ਨਹੀਂ ਨਾ, ਹੈਵਾ ਕੱਟ ਦਾ ਮਗਰਾੜ ਆ। ਰਲ ਗਿਆ ਹੋਣਾ ਕਿਤੇ ਮੋਟਰਸਾਈਕਲ।
ਨਹੀਂ ਭਾਈ ਕਲੋ ਪਏ ਇੱਕ ਤਾਂ ਬਹੁਤ ਪੁਰਾਣੇ ਲੱਗਦੇ ਮੈਨੂੰ।
ਹਾਲੇ ਸੂਏ ਜਿਹੇ ਇਹਦੇ ਮੂਹਰੇ। ਉਹ ਦੁੱਲਿਆ ਕੱਦੇ ਕਾ ਬਾਲੇ ਪੁਰਾਣੇ ਆ ਤੇ ਲੱਗਦੇ ਮੈਨੂੰ।
ਇਹ ਗਿਰਨੇ ਗਿਰਦੇ ਨੇ ਗਿਰਦੇ ਨੇ ਮਾਤਰ ਗਿਰਦੇ ਨੇ।
ਅੱਛਾ, ਉਹ ਲੱਗਿਆ ਵਾ ਰੋੜਾ ਜੱਟ ਦੀ ਥੱਲੇ।
ਹਾਂ, ਸਾਈ ਨਾਲ ਗਿਰਦੇ ਨੇ ਇਹ। ਮਾੜਾ ਤੇ ਟਰੈਕਟਰ ਨਹੀਂ ਖਿੱਚਣਾ ਹੈਗਾ।
ਆ ਜਿਹੜਾ ਮਾੜਾ ਤੇ ਟਰੈਕਟਰ ਨਾਲ ਖਿੱਚਣੇ ਬਾਈ, ਇਹ ਇਹ ਤਾਂ ਦੇਖ ਕੇ ਹੀ ਡਰ ਲੱਗਦਾ ਇਹਨਾਂ ਨੂੰ। ਉਹ ਟਾਇਰ ਦੀ ਜਗ੍ਹਾ ਲੱਗਿਆ ਹੋਇਆ।
ਉਹਦਾ ਉਹਦੇ ਵਾਸਤੇ ਹੁੰਦਾ ਬੈਲੈਂਸ ਚੱਲਦਾ ਤੇ ਇੱਕ ਵਾਰੀ ਟੇਢਾ ਹੁੰਦਾ ਇਹ।
ਹਾਂ, ਆ ਵਾਇਰਸ ਦੇ ਮੰਗਲ ਲਾਇਆ ਵਾ ਇਹ। ਜਿਹੜੀ ਟਾਇਰ ਵਾਲੇ ਹੁੰਦੇ ਨਾ, ਉਹਦੇ ਹਿਸਾਬ ਕਰ। ਬਸ ਚੀਜ਼ ਆ ਲੋੜ ਪੈਂਦੀ ਜਦੇ ਯਾਦ ਆਉਂਦੀ, ਨਹੀਂ ਇਹ ਤਾਂ ਸਾਲ ਇੱਕ ਨੇ ਖੜੀ ਰਹਿ ਜਾਂਦੀ ਹੈ।
ਉਹ ਮੁੰਡਾ ਕਹਿੰਦਾ ਪਹਿਲਾਂ ਡੈਕ ਲਵਾ ਕੇ ਦੇ ਤਾਂ ਬੀਜੂਗਾ। ਉਹ ਕਹਿੰਦਾ ਤਾਂ ਬੀਜੂਗਾ, ਪਹਿਲਾਂ ਡੈਕ ਲਵਾ ਕੇ ਦੇ। ਸੁਪਰ ਲੀਡਰ ਦੀ ਗੱਲ।
ਡੈਕ ਡੈਕ ਵੀ ਲਾਉਣ ਲੱਗ ਜਾਓ ਤੁਸੀਂ ਤਾਂ ਕਿ ਇਹ ਕੰਮ ਹੀ ਸਿੱਖ ਲਓ।
ਡੈਕ ਦਾ ਤਾਂ ਕਰੇ ਦਿੰਦੇ ਆ, ਬਣਾਉਂਦੇ ਨਹੀਂ ਹੈਗੇ ਤੇ ਲੋਹੇ ਦਾ ਬਣਾ ਲਾ, ਬਾਕਾ ਬਣਾ ਦੇ ਲੋਹੇ ਦਾ।
ਆ ਬਣਿਆ ਬਣਾਇਆ ਲਿਆਂਦਾ ਹੋਇਆ ਫਿੱਟ ਕਰਤਾ।
ਨਾ ਨਾ, ਲੋਹੇ ਦਾ ਬਣਾ ਦੂੰਗਾ ਤਾਂ ਮੈਂ ਫਿੱਟ ਕਰਨਾ, ਫਿੱਟ ਕਰ ਲਿਓ।
ਹਾਂ, ਮਿਸਤਰੀ ਰੱਖ ਲਓ, ਜਿਹੜਾ ਸਕੰਜੇ ਵਾਲਾ ਮਿਸਤਰੀ ਆ ਕਹਿੰਦੇ ਦੂਆ ਰੱਖ ਲਓ।
ਉਹ ਆਈ ਨਹੀਂ ਲੋਟ ਆਉਣਾ ਬਾਬਾ, ਮੈਂ ਕਿੱਥੇ ਪਤਾ ਕਰਨੀ ਹੈਗੀ।
ਹੁਣ ਲੈ ਹੱਥ ਬੰਨ੍ਹਦੇ ਆ ਬਾਈ, ਹੱਥ ਬੰਨ੍ਹਦੇ ਆ, ਹੱਥ ਨਹੀਂ ਬੰਨ੍ਹਦੇ ਹੁਣ।
ਸਾਡੇ ਆਪਣੇ ਆਲੇ ਦੁਆਲੇ ਆਪਣੇ ਲੋਟ ਨਹੀਂ ਆਉਣਾ। ਕੋਈ ਕਰਦੇ ਨਹੀਂ ਹੈਗੇ। ਸਾਡੇ ਆਪਣੇ ਵੀ ਕੰਮ ਲੋਟ ਆਉਣਾ। ਸਾਡੇ ਆਪਣੇ ਕੰਮ ਉਹਨਾਂ ਥੋੜੇ ਮਾਤਰ ਇੰਨਾ ਕੰਮ ਨਹੀਂ ਆਉਣਾ ਭਾਈ, ਕੰਮ ਗਲਤ ਹੋ ਗਿਆ ਜ਼ਿਆਦਾ। ਉਹ ਅੱਤਾ ਐਚ ਪੀ ਦਾ ਟਰੈਕਟਰ ਖਿੱਚਦਾ ਹੁੰਦੀ ਵੀ ਉਹ ਦੱਸਦਾ।
ਉਹ ਮੈਂ ਤਾਂ ਦੇਖਿਆ ਹੀ, ਉਹ ਬਹੁਤ ਪੁਰਾਣੇ ਆ ਦਾ।
ਬਹੁਤ ਤਕੜੀ ਚੀਜ਼ ਆ ਉਹ।
ਇਹਦੇ ਆਹੀ ਦੀ ਆ ਦੇ ਇੱਕ ਕਣਾ ਪਾਈ ਵੀ ਆ, ਲੱਠ ਜਿਹੜੀ ਪਾਈ ਵੀ ਆ ਵਿੰਗੀ ਟੇਢੀ ਜੀ, ਇੱਕ ਪਾਸਾ ਉੱਚਾ ਇੱਕ ਪਾਸਾ ਨੀਵਾਂ। ਸਰਵਨ ਸਿੰਘ
ਜਿਹੜੇ ਬੰਦੇ ਨੇ ਆ ਭੈਣ ਤੋਂ ਦੋਹੇ ਟਰੈਕਟਰ ਫੜੇ ਉਹਦੇ ਕੋਲ, ਝੋਟੇ ਵਰਗੇ ਟਰੈਕਟਰ ਰੱਖੇ ਹੋਏ ਉਹਨੇ। ਮਾੜਾ ਟਰੈਕਟਰ ਕਿਆ ਕਰਨਾ ਪਿਆ।
ਉਹ ਭਾਈ ਲਾਸਟ ਜੀ ਰਹਿ ਗਈਆਂ ਜੀਰੀਆਂ ਟਾਮੀ ਟੱਲੇ ਜੇ ਕੋਈ ਉਹ ਆਹ ਰਹਿੰਦੀ ਕਿ ਸਾਡੇ ਲੇਟ ਦੀ ਬਹੁਤ ਨਹੀਂ, ਸਭ ਏਰੀਆ ਵਿਹਲਾ ਹੀ ਪਿਆ ਤਾ ਇੱਧਰ, ਹੁਣ ਤਾਂ ਕਿਸੇ ਦੇ ਵੀ ਨਹੀਂ ਹੈਗੀ ਤਕਰੀਬਨ। ਹੁਣ ਤਾਂ ਬਿਜਾਈ ਚੱਲਣ ਲੱਗ ਗਈ ਕਣਕਾਂ ਦੀ ਵੀ। ਹੁਣ ਤਾਂ ਉਹ ਮਸ਼ੀਨ ਤੇ ਜਿਹੜੀ ਆਪਣੇ ਵੱਢ ਕੇ ਗਈ ਸੀ, ਇਹ ਵੀ ਲੱਗੀ ਵੀ ਇਹ ਆਪਣੇ ਨਾਲ ਦੀ ਉਹ ਤਕਰੀਬਨ ਜੀਰੀ। ਮੈਂ ਕਹਿੰਦਾ ਵੀ ਪੰਜ ਸੱਤ ਦਿਨ ਦਾ ਫਰਕ ਹੋਣਾ, ਪਰ ਪੱਕੀ ਲੇਟ ਹੈ। ਬੀਜ ਦਾ ਪਤਾ ਨਹੀਂ ਕਿਹੜਾ ਹੋਇਆ, ਝਾੜ ਬੀਜ ਬਹੁਤ ਹੁੰਦੇ ਆ ਬਾਈ ਦੇ। ਬਾਕੀ ਹੁਣ ਵੀ ਪਤਾ ਲੱਗ ਜਾਊਗਾ ਵੀ ਕਿੰਨੇ ਕੁ ਝਾੜ ਵਾਲਾ ਕੰਮ ਹੈਗਾ। ਦੇਖਣ ਨੂੰ ਜੀਰੀ ਲੱਗਦੀ ਵਧੀਆ ਪੱਕੀ ਵੀ ਇੱਕ ਸਾਰ ਐਨ। ਜੀਰੀ ਦਾ ਕੱਦ ਕਾਠ ਦੱਸਣ ਲੱਗ ਜਾਂਦਾ, ਯਾਨੀ ਫੇਰ ਵੀ ਆ ਵਿੱਚ ਨੂੰ ਬਿਮਾਰੀ ਚ ਮੰਗਣ ਹੈ ਕੁਛ ਪਿਆ ਵਾ, ਪਰ ਨਹੀਂ ਪੂਰੇ ਤਰ੍ਹਾਂ ਦਾ ਹੋਇਆ ਵਾ ਛਿੱਟਾ ਵਿੱਚ। ਪਰ ਹਾਰਨ ਵੱਜ ਗਿਆ ਬਾਈ, ਇੱਕ ਗੇੜਾ ਲਾਇਆ ਹਲੇ ਨੇ, ਹਾਰਨ ਵੱਜ ਗਿਆ। ਇੱਕ ਸਿਫਤ ਹੈ ਵੀ ਵਢਾਈ ਬਹੁਤ ਹੌਲੀ ਆ, ਇਹ ਨਹੀਂ ਵੀ ਨੱਠ ਭੱਜ ਵਾਲਾ ਕਰਨਾ। ਹੁਣ ਖੇਤ ਸੁੱਕੇ ਪਏ ਆ, ਨਿਕਲਣਾ ਭਜਾਈ ਫਿਰੀ ਜਾਵੇ ਨਾ, ਬਹੁਤ ਤਸੱਲੀ ਕਾ ਵੜਦਾ ਬਾਈ।
ਮਹਿੰਦਰਾ ਜਿਹੜਾ ਸੁਪਰ ਸੀਡਰ ਕਾ ਬੀਜਦੇ ਹੁੰਦੇ ਆ ਨਾ, ਉਹ ਮੈਂ ਚਾਲ ਆ ਬਾਈ ਨੇ ਕਰੀ ਵੀ ਹੌਲੀ ਕਿਉਂ ਬਾਈ।
ਲੋ ਭਾਈ, ਕਰਤਾ ਸਮਾਪਤ ਕੰਮ।
ਵੀ ਝਾੜ ਐਤਕੀ ਘਟਿਆ ਇਹ ਜੀਰੀ ਲੇਟ ਕਰਕੇ ਵੀ ਦੇਖ ਲਓ, ਵਧੀਆ ਦੀ ਦੇਖਣ ਨੂੰ ਝਾ ਲਾਣ ਦਾ ਅੰਤ ਕੋਈ ਨਹੀਂ ਹੈਗਾ, ਪਰ ਝਾੜ 'ਚ ਜਾ ਕੇ ਦਬਦੀ ਹੈ। ਇਹਦੀ ਪਟਾਸ ਵਾਲੀ ਸ਼ਿਕਾਇਤ ਰਹੀ ਹੈ ਜ਼ਿਆਦਾ। ਬਾਕੀ ਸੂਰਾਂ ਨੇ ਨਾਸ ਬਹੁਤ ਮਾਰਿਆ ਵਾ, ਲੇਟ ਰਹਿਣ ਕਰਕੇ ਜੀਰੀ ਕੱਲੀ ਰਹਿ ਗਈ, ਆਲੇ ਦੁਆਲੇ ਵੱਢੀਆਂ ਗਈਆਂ, ਉਹਦੇ ਕਰਕੇ ਸੂਰ ਜ਼ਿਆਦਾ ਖਰਾਬ ਕਰਦੇ ਆ। ਹੈ ਤਾਂ ਗੰਨਾ ਵੀ ਆਲੇ ਦੁਆਲੇ ਗੰਨੇ ਕਰਕੇ, ਹੁਣ ਉਹ ਦੇਖੋ ਗੰਨਾ ਵੀ ਖੜਾ, ਵੀ ਉੱਧਰ ਗੰਨਾ ਖੜਾ, ਇੱਧਰ ਵੀ ਗੰਨਾ ਖੜਾ, ਪਰ ਕਾਹਨੂੰ ਸੂਰ ਹਟਦੇ ਆ, ਫਿਰ ਵੀ ਬਹੁਤ ਨੁਕਸਾਨ ਕਰਦੇ ਆ। ਆ ਉੱਥੇ ਆਪਾਂ ਨੇ ਬੂਟੇ ਵਾਲੇ ਨੂੰ ਪਾਣੀ ਲਾ ਕੇ ਗਏ ਵੇ ਖੇਤ ਨੂੰ, ਡੌਲਾਂ ਪੱਟੀਆਂ ਪਈਆਂ ਉਹਨਾਂ ਨੇ ਵੀ ਇੱਕਣ ਹੈ। ਬਾਕੀ ਸਾਡੇ ਆਹੀ ਪਰਾਲੀ ਵਾਲਾ ਕੰਮ ਚੱਕਿਆ ਵਾ ਗੁੱਜਰਾਂ ਨੇ ਐਤਕੀ। ਆਹ ਦੇਖੋ ਗੈਲ ਦੀ ਗੈਲ ਟਰਾਲੀਆਂ ਭਰੀ ਜਾਂਦੇ ਆ, ਨਿਬੜੀ ਜਾਂਦਾ ਕੰਮ। ਲੋ ਭਾਈ ਹੋ ਗਈ ਵਿਹਲੀ। ਕੰਮ ਹੁਣ ਮਸ਼ੀਨ ਵਾਲਿਆਂ ਕੋਲ ਵੀ ਘੱਟ ਰਹਿ ਗਿਆ, ਕਿਉਂ ਟਾਈਮ ਢਿੱਲਾ ਰਹਿ ਗਿਆ। ਹੁਣ ਆਪਣੇ ਦੇਖਣ ਤਾਂ ਕੋਈ ਦੇਖਦੇ ਨਹੀਂ, ਆਹੀ ਜੀਰੀ ਸਾਡੇ ਇੱਕ ਇੱਧਰ ਏਰੀਏ 'ਚ ਵੀ ਤਕਰੀਬਨ ਵੱਢ ਹੋ ਗਈ ਸਾਰਿਆਂ ਦੀ। ਬਾਕੀ ਗਾਹਾਂ ਨੂੰ ਪਾਪੂਲਰ ਦੀ ਲਵਾਈ ਬਹੁਤ ਆ, ਹੋਰ ਵੀ ਘੱਟ ਜਾਣੀ ਜੀਰੀ। ਉਹ ਭਾਈ ਸਾਗ ਇੱਧਰ ਵੀ ਤਿਆਰ ਹੋ ਗਿਆ। ਜਵੀ ਦੇ ਵਿੱਚ ਬਰਸੀਨ ਬੀਜਿਆ ਵਾ, ਜਵੀ ਲੱਗ ਵੀ ਬੀਜੀ ਵੀ ਹੈ। ਬਾਕੀ ਦੇਖਦੇ ਆ ਬੂਟੇ ਵਾਲਿਆਂ ਦਾ ਵੀ ਆਪਾਂ ਕੱਲ੍ਹ ਨੂੰ ਹੀਲਾ ਕਰਦੇ ਪੱਤੇ ਪੁੱਤੇ ਜਾਂਦਾ ਕਰਕੇ। ਮੇਰੀ ਸਲਾਹ ਵੀ ਇਹਨੂੰ ਬੀਜ ਦਾ ਕਰ ਰਹੇ ਨੇ, ਜੇ ਦੁਬਾਰੇ ਰੌਣੀ ਕਰਤੀ ਫਿਰ ਕੰਮ ਲੰਬਾ ਲੰਘ ਜਾਣਾ। ਬਾਕੀ ਦੇਖਦੇ ਆ ਜੇ ਮੀਂਹ ਕਣੀ ਪੈ ਗਿਆ ਤਾਂ ਸੈੱਟ ਵੀ ਆ ਜਾਊਗਾ ਕੰਮ ਫਿਰ ਹੋਰ। ਲੋ ਭਾਈ ਬਰਸੀਨ ਬਸੂਨ ਲੱਗ ਜਾਵਣ ਵਧੀਆ। ਬਾਕੀ ਭਾਈ ਆਪਾਂ ਦੁੱਲੇ ਨੂੰ ਵੀ ਕਿਹਾ ਅੱਜ ਸਕੰਜੇ ਦਾ ਨਿਬੜ ਗਿਆ ਕੰਮ, ਧਰਿਆ ਵਾ ਉਹਨਾਂ ਨੇ ਵੀ ਧਾਨਾਂ ਵਾਲੇ ਦੇ ਬਾਈ ਦਾ ਵੀ ਨਿਬੜ ਗਿਆ ਹਿਸਾਬ ਕਿਤਾਬ ਜਿਹੜਾ ਹੈਗਾ ਤਾਂ ਆਪਾਂ ਨੇ ਨਿਬੇੜਤਾ ਵਧੀਆ। ਬਾਕੀ ਬਰਸੀਨ ਤਾਂ ਲੱਗ ਗਏ ਰਾਈ ਮਾਰਨ, ਪੰਜ ਕੁ ਦਿਨ ਹੀ ਹੋਇਆ ਇੰਨੇ 'ਚ ਬਹੁਤ ਸੋਹਣਾ ਜੰਮੇ ਹੋਏ ਵਿੱਚ ਬਰਸੀਨ। ਆਹ ਚੀਜ਼ ਵੀ ਬਹੁਤ ਛੇਤੀ ਉੱਠਦੀ ਆ, ਮੇਥੇ ਬੀਜੇ ਵੇ, ਮੈਂ ਕਹਿੰਦਾ ਦਸ ਕੁ ਦਿਨ ਦੇ ਵਿੱਚ ਤਿਆਰ ਹੋ ਜਾਣਗੇ ਇਹ। ਜਿੱਦਣ ਬੀਜੇ ਆ ਤੀਏ ਦਿਨ ਇਹ ਬਰਸੀਨ ਮੰਗਣ ਬਾਹਰ ਨਿਕਲੇ। ਜਿਹੜਾ ਆਹ ਧਨੀਆ ਧਨੀਆ ਬਹੁਤ ਔਖਾ ਹੁੰਦਾ, ਹਲੇ ਵੀ ਸਿੱਧਾ ਸਿੱਧਾ ਜੰਮਿਆ ਵਾ ਵੀ ਚਲੋ ਸਰ ਤਾਂ ਇਹਦੇ ਗਲੇ ਬਹੁਤ ਜਾਣਾ, ਬਾਅਦ ਚ ਬੂਝਾ ਜਿਹਾ ਬਹੁਤ ਮਾਰਿਆ ਹੁੰਦਾ। ਬਾਕੀ ਸਾਗ ਇੱਥੇ ਵੀ ਹੈਗਾ ਆਪਣੇ ਜੋਗਾ ਦਾ, ਉੱਥੇ ਲੱਗਿਆ ਵਾਢਾ ਪੂਰਾ ਐਨ ਚੱਲਦਾ ਕੰਮ ਮਾਰੋ ਮਾਰ, ਦੋ ਤਿੰਨ ਦਿਨ ਚ ਵਿਹਲਾ ਹੋ ਜਾਊਗਾ ਵੀ। ਲਓ ਭਾਈ ਲਸਣ ਬਹੁਤ ਵਧੀਆ ਹੋ ਗਿਆ ਤਿਆਰ ਐਨ, ਗੜਾਈ ਦਿੱਤੀ ਕਾਰੇ ਦੀ ਇੱਕ। ਇੱਥੇ ਥੋੜ੍ਹਾ ਜਿਹਾ ਲੱਗ ਲਾਇਆ ਵਾ ਆਪਣਾ ਜਿਹੜਾ ਮੋਟਾ ਦਿਖਦਾ ਨਾ, ਇਹ ਲਾਲ ਪੋਥੀ ਹੈ ਪੰਜ ਕੁ ਲਾਈਨਾਂ। ਬਾਕੀ ਆ ਚਿੱਟੀ ਲਾਈ ਵੀ ਆ, ਚਿੱਟੀ ਵਾਲਾ ਥੋੜ੍ਹਾ ਜਿਹਾ ਬਰੀਕ ਹੁੰਦਾ। ਉਹ ਭਾਈ ਚੈੱਕ ਬਰਸੀਨ ਸਰੋਂ ਮੈਨੂੰ ਹਲੇ ਵੀ ਲੱਗਦਾ ਵੀ ਕਬੂਤਰ ਜਗਣਾ ਚੁਗੇ ਗਏ ਹੁੰਦੇ ਆ। ਆਹ ਜਿਹੜਾ ਦਾਣਾ ਚੌਰਸ ਚਾਰ ਡੱਕੇ ਵਾਲਾ, ਇਹ ਸਰੋਂ ਆ ਹੈਗੀ ਆ ਵਿੱਚ, ਵੈਸੇ ਰੰਗ ਕਈ ਜਗ੍ਹਾ ਗੈਲੇ ਮਿਲਿਆ ਹੋਇਆ। ਤੋੜੀਆ ਹੀ ਪਾਇਆ ਵਾ, ਤੋੜੀਆ ਗਿਰ ਗਿਆ ਤਾਂ ਥੋੜਾ ਜਿਹਾ ਖਿੰਡ ਗਿਆ ਤਾਂ। ਤੋੜੀਏ ਦੇ ਹੁੰਦਾ ਵੀ ਸਾਗ ਪਹਿਲਾਂ ਤਿਆਰ ਹੋ ਜਾਂਦਾ ਵੀ। ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਆਪਾਂ ਅਗਲੇ ਬਲੌਗ 'ਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।